ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਚਾਰ ਝੋਟੀਆਂ ਵਿਖਾਉਣ ਲੱਗੇ ਆ, ਬਿਲਕੁਲ ਟੌਪ ਦੇ ਨਗੀਨੇ ਤੇ ਕੱਦ ਕਾਠ ਵਾਲੀਆਂ ਚ ਵੱਡੀਆਂ ਝੋਟੀਆਂ ਲੱਗੇ ਤੁਹਾਨੂੰ ਵਿਖਾਉਣ। ਤੇ ਕਰਦੇ ਆ ਮਨਜੋਤ ਵੀਰ ਨਾਲ ਗੱਲਬਾਤ ਤੇ ਪੁੱਛਨੇ ਆ ਸਾਰੀ ਡਿਟੇਲ। ਮਨਜੋਤ ਵੀਰ, ਕੀ ਹਾਲ ਆ?
ਬਸ ਵਧੀਆ ਵਧੀਆ, ਠੀਕ ਆ, ਕਿਰਪਾ ਮਹਾਰਾਜ ਦੀ।
ਕਿਰਪਾ ਹੀ ਚਾਹੀਦੀ ਮੇਰਾ ਵੀਰ। ਹੋਰ ਸੁਣਾਓ, ਠੀਕ ਠਾਕ ਆ?
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸੋ ਪਹਿਲਾਂ।
ਨਾਮ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ, ਫੋਨ ਨੰਬਰ?
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਬਿਆਸੀ।
ਠੀਕ ਹੈ, ਤੇ ਵੇਖ ਗਿਆ ਕੱਲ ਵਾਲੀ ਵੀਡੀਓ ਤੇ ਮਾਲ ਸਾਰਾ?
ਵੇਖ ਗਿਆ, ਵੇਖ ਗਿਆ ਸਾਰਾ।
ਠੀਕ ਆ। ਤੇ ਮਨਜੋਤ ਵੀਰ, ਕਿਹੜੀ ਤੋਂ ਸ਼ੁਰੂ ਕਰੀਏ ਪਹਿਲਾਂ?
ਜਿਹੜੀ ਮਰਜ਼ੀ ਕਰ ਲਓ, ਉਧਰੋਂ ਕਰ ਲਓ।
ਦੱਸੋ। ਉਧਰੋਂ ਕਰ ਲਈਏ। ਲਓ ਜੀ, ਆ ਜਾਓ। ਮਨਜੋਤ ਵੀਰ, ਇਹ ਜਿਹੜੀ ਪਹਿਲੇ ਨੰਬਰ ਤੇ ਝੋਟੀ ਆ, ਕਿੰਨੇ ਕੁ ਦਿਨ ਖੜਦੀ?
ਇਹਨੇ ਯਾਰ ਕੇ ਇਹਨੇ ਯਾਰ ਕੇ ਪਹਿਲਾ ਸੂਆ ਸੂਣਾ ਜੀ।
ਪਹਿਲਾ ਹੀ ਸੂਆ ਸੂਣਾ ਹੈ, ਤੇ ਕਿੰਨੇ ਕੁ ਦਿਨ ਖੜੂ?
ਹਾਂਜੀ।
ਹਫਤਾ ਦਸ ਦਿਨ?
ਹਫ਼ਤਾ ਲੈ ਜਾਊਗੀ।
ਠੀਕ ਹੈ, ਚੱਲ ਰਾਜੂ ਵੀਰ ਖੋਲ ਕੇ ਵਿਖਾ ਫਿਰ। ਬਾਹਰ ਮੀਂਹ ਦਾ ਵੀ ਮੌਸਮ ਆ, ਵੇਖੋ ਬਹੁਤ ਹੀ ਚਿੱਕੜ ਹੋਇਆ ਏ, ਤਾਂ ਫਿਰ ਵੀ ਤੁਹਾਨੂੰ ਖੋਲ ਕੇ ਇਹਦੇ ਵਿਖਾ ਵਿਖਾਉਂਦੇ ਆ। ਲਓ ਵੀਰ ਜੀ, ਬਹੁਤ ਹੀ ਕੱਦ ਵਜਨ ਵਾਲੀ ਝੋਟੀ ਆ ਤੇ ਵੱਡੀ ਝੋਟੀ ਆ ਤੇ ਮੂੰਹ ਵੀ ਚਾਰ ਦੰਦ ਜੀ। ਮੇਰਾ ਵੀਰ ਭਰਾ ਕੋਈ ਆਣ ਕੇ ਵੇਖੇ ਤੇ ਪਸੰਦ ਜ਼ਰੂਰ ਆਵੇਗੀ। ਇਹ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ
ਮੁੱਲ ਇਹਦਾ ਕਰਦੇ ਆਪਾਂ ਲੱਖ ਰੁਪਈਆ।
ਤੇ ਜਾਇਜ਼ ਹੀ ਕਰ ਦਈਏ ਬਸ, ਹਾਂ ਨਾ ਹੀ।
ਹਾਂ ਨਾ ਹੀ।
ਹਾਂਜੀ, ਬਿਲਕੁਲ ਹਾਂ ਨਾ ਹੀ।
ਪਚਾਨਵੇਂ ਹਜ਼ਾਰ ਦੇ ਦੇ।
ਹੋਰ ਕਰ ਦਈਏ ਮਾਨਤਾ?
ਕਰ ਦੋ ਆਪ।
ਮਨਜੋਤ ਵੀਰ, ਹਾਂ ਨਾ ਨੱਬੇ ਦੀ ਦੇ ਦਈਏ?
ਦੇ ਦਾਂ ਕੋਈ ਨੀ।
ਲਓ ਵੀਰ ਜੀ, ਨੱਬੇ ਹਜ਼ਾਰ ਦੀ ਝੋਟੀ ਜੇ ਤੇ ਬਹੁਤ ਹੀ ਚੰਗੀ ਜੇ।
ਨਹੀਂ ਨਾ।
ਤੇ ਮਨਜੋਤ ਵੀਰ, ਦੁੱਧ ਕਿੰਨਾ ਚਵਾਈ ਜਾਊ?
ਗਿਆਰਾਂ ਬਾਰਾਂ ਕਿਲੋ ਚ ਵਾਹੂਗੀ ਨਾ।
ਹਾਂ, ਬਾਕੀ ਕੱਦ ਵਜਨ ਵਾਲੀ ਆ। ਮਨਜੋਤ ਵੀਰ, ਆ ਫੁਲਕਾਰੀ ਵਾਲਾ ਨਗੀਨਾ ਵੀ ਲੈਣ ਤਾ, ਤੇ ਮੂੰਹੋਂ ਕੀ ਆ?
ਵੇਖੋ ਸਿੰਘ ਵੇ, ਚਾਰ ਦੰਦ ਆ ਵੀ ਚਾਰ ਦੰਦ ਤੇ ਉਹ ਵੀ ਚਾਰ ਦੰਦ।
ਅੱਛਾ,
ਹਾਂਜੀ, ਸਿੰਗੀ ਦੇ ਨਹੀਂ ਰੁਪਈਆ ਨਹੀਂ ਲੰਘਦਾ ਵੇਖੋ।
ਵੇਖੋ ਵੀਰ ਜੀ, ਵਾਕਿਆ ਹੀ ਬਿਲਕੁਲ ਨਿੱਕੀ ਸਿੰਗੀ ਤੇ ਵੱਡੀ ਝੋਟੀ।
ਹਾਂਜੀ।
ਰਾਜੂ ਵੀਰ, ਖੋਲ ਕੇ ਵਿਖਾ ਨੂੰ। ਲਓ ਵੀਰ ਜੀ, ਪੂਰੀ ਵੱਡੀ ਝੋਟੀ ਜੇ ਤੇ ਸਿੰਗੀ ਬਿਲਕੁਲ ਨਿੱਕੀ ਨਿੱਕੀ ਸਿੰਗੀ ਆ ਤੇ ਬਾਕੀ ਕੱਦ ਵਜਨ ਆ। ਜੋਤ ਵੀਰ, ਮਨਜੋਤਾ ਲਾ ਦੇ ਫੁਲਕਾਰੀ ਫਣੀ ਯਾਰ, ਫੁਲਕਾਰੀ ਲਾ ਕੇ ਵਿਖਾਈਏ ਝੋਟੀ। ਵੇਖੋ ਵੀਰ ਜੀ, ਇਹ ਵੀ ਚਾਰ ਦੰਦ ਝੋਟੀ ਜੇ ਤੇ ਪੂਰੇ ਕੱਦ ਵਜਨ, ਕੱਲੀ ਗੱਡੀ ਚ ਆਉਣ ਵਾਲੀ ਆ ਝੋਟੀ, ਪੂਰੀ ਵੱਡੀ ਝੋਟੀ ਆ। ਰਾਜੂ ਵੀਰ, ਮੋੜ ਲਾ। ਲਓ ਵੀਰ ਜੀ, ਬਾਕੀ ਹਜੇ ਸੂਣ ਦੇ ਵਿੱਚ ਇਹਨੇ ਹਫਤਾ ਦਸ ਦਿਨ ਲੈ ਜਾਣੇ ਆ ਝੋਟੀ ਨੇ। ਤੇ ਬਾਕੀ ਮੇਰਾ ਵੀਰ ਇੱਥੇ ਜ਼ਰੂਰ ਆਣ ਕੇ ਵੇਖਿਓ, ਪਸ਼ੂ ਚਾਰੇ ਬਹੁਤ ਹੀ ਵੱਧ ਤੋਂ ਵੱਧ ਆ, ਇੱਕ ਤੋਂ ਇੱਕ ਵੱਧ ਆ। ਤੇ ਬਾਕੀ ਕੱਦ ਵਜਨ ਵਾਲੀ, ਕੱਲੀ ਗੱਡੀ ਚ ਆਉਣ ਵਾਲੀ ਝੋਟੀ ਆ। ਤੇ ਮਨਜੋਤ ਵੀਰ, ਜੇ ਤੇ ਮੁੱਲ ਦੀ ਗੱਲ ਕਰੀਏ ਤੇ
ਮੁੱਲ ਇਹਦਾ ਕਰਦੇ ਇੱਕ ਪੈਂਤੀ, ਇੱਕ ਪੈਂਤੀ,
ਕਿੰਨਾ? ਇੱਕ ਪੈਂਤੀ। ਹਾਂ ਨਾ ਹੀ ਬਸ ਕਰਦੇ ਤੂੰ।
ਇੱਕ ਇੱਕ ਪੰਜੀ ਦੇ ਦੇਣਾ ਅਗਲਾ।
ਹਾਂ ਨਾ ਇੱਕ ਪੰਜੀ ਦੀ। ਅੱਛਾ ਠੀਕ ਹੈ ਵੀਰ ਜੀ, ਕੋਈ ਮਾਨ ਤਾਨ ਤੁਸੀਂ ਆਪ ਹੀ ਕਰਦੇ ਮੇਰਾ ਵੀ ਦੱਸ ਦੇ ਤੂੰ।
ਕਰ ਦੋ ਆਪ, ਨਹੀਂ ਤੁਸੀਂ ਆਪ ਕਰ। ਇੱਕ ਬਾਈ ਦੀ ਦੇ ਦਈਏ, ਕੋਈ ਨਹੀਂ ਦੇ ਦਾਂਗੇ।
ਇੱਕ ਵੀਹ ਦੀ ਮਨਜੋਤ ਵੀਰ ਜਾਂਦੀ ਹੈ ਝੋਟੀ। ਵੇਖੋ ਵੀਰ ਜੀ, ਬਹੁਤ ਹੀ ਵੱਡੀ ਝੋਟੀ ਆ ਤੇ ਮੈਂ ਬਹੁਤੀ ਨਹੀਂ ਕਹਿੰਦਾ, ਗੁਰੂ ਰਾਮਦਾਸ ਕਿਰਪਾ ਕਰੇ ਜਦੋਂ ਝੋਟੀ ਸੂਬੀ ਡੇਢ ਲੱਖ ਦੀ ਝੋਟੀ ਆ।
ਡੇਢ ਲੱਖ।
ਬਹੁਤ ਹੀ ਚੰਗੀ ਤੇ ਵੱਡੀ ਤੇ ਕੱਦ ਵਜਨ ਵਾਲੀ ਝੋਟੀ ਤੇ ਬੜਨਾ ਵਾਲਾ ਹਵਾਨਾ ਝੋਟੀ ਦਾ। ਤੇ ਮਨਜੋਤ ਵੀਰ, ਆਹ ਦੂਜਾ ਸੂਆ ਝੋਟੀ ਆ ਗਈ ਆ।
ਦੂਜਾ ਸੂਆ।
ਲਓ ਵੀਰ ਜੀ, ਦੂਜਾ ਸੂਆ। ਕਿੰਨਾ ਕੁ ਰਿਕਾਰਡ ਇਹਦਾ ਪਹਿਲੇ ਸੂਏ ਦਾ ਰਿਹਾ?
ਪਹਿਲੇ ਸੂਏ ਨੇ ਚੌਦਾਂ ਪੰਦਰਾਂ ਕਿਲੋ ਚਵਾਇਆ ਜੋ।
ਲਓ ਵੀਰ ਜੀ, ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਚ ਆਇਆ। ਰਾਜੂ ਵੀਰ ਖੋਲ ਇਹਨੂੰ ਵੀ। ਤੇ ਦੂਜਾ ਸੂਆ ਜੇ। ਮਨਜੀਤ ਮਨਜੋਤ ਵੀਰ, ਇੱਧਰ ਦਾ ਮਾਲ ਕੇ ਉੱਧਰ ਦਾ ਏ?
ਉਧਰ ਦਾ ਹੀ ਆ, ਉਧਰ ਦੀ ਨਹੀਂ।
ਅੱਛਾ, ਉੱਧਰ ਦੀਆਂ ਹੀ ਆ। ਲਓ ਵੀਰ ਜੀ, ਤਿੰਨੇ ਹੀ ਝੋਟੀਆਂ ਉੱਧਰ ਦੀਆਂ ਜੀ, ਹਰਿਆਣੇ ਦੀਆਂ।
ਵੀਰ ਸਿਆਣੇ ਹੀ ਆ,
ਬਾਕੀ ਚਲੋ ਵੀਰ ਵੇਖਣ ਵਾਲੇ ਵੀ ਸਿਆਣੇ ਹੀ ਆ, ਉਹਨਾਂ ਵੇਖ ਹੀ ਲੈਣੀਆਂ ਵੀ ਇੱਧਰ ਦੀਆਂ ਕਿ ਉੱਧਰ ਦੀਆਂ। ਬਾਕੀ ਬਹੁਤ ਹੀ ਕੱਦ ਵਜਨ ਵਾਲੀ ਇਹ ਵੀ ਝੋਟੀ, ਵੱਡੀ ਝੋਟੀ ਆ ਤੇ ਸਿੰਗ ਵੀ ਨਿੱਕਾ ਏ।
ਦੰਦ ਲੈ ਕੇ ਨਹੀਂ ਤੁਰਿਆ ਜਾਂਦਾ।
ਬਿਲਕੁਲ ਬਿਲਕੁਲ। ਇਹ ਵੀ ਅਜੇ ਮਨਜੋਤ ਦਸ ਦਿਨ ਲੈ ਜੂ ਹੈਂ।
ਲੈ ਜੀ ਲੈ।
ਲਓ ਵੀਰ ਜੀ, ਪੂਰੇ ਕੱਦ ਵਜਨ ਵਾਲੀ ਝੋਟੀ ਹੈ ਵੀ। ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਹੀ ਚੰਗਾ ਏ। ਲਓ ਵੀਰ ਜੀ, ਤੇ ਮਨਜੋਤ ਵੀਰ, ਜੇ ਇਹਦੇ ਵੀ ਮੁੱਲ ਦੀ ਗੱਲ ਕਰੀਏ ਤੇ
ਦੇਖੋ ਆ ਵੀ ਲਾਸਟ ਹੀ ਕਰ ਦੇਣੀ ਜੀ, ਇੱਕ ਵੀਹ ਦੀ ਦੇ ਦਾਂਗੇ ਆ ਵੀ, ਜਿਹੜਾ ਵੀ ਜੋੜਾ ਕਰੋ।
ਲਾਸਟ ਹਾਂ ਨਾ ਹੀ ਬਸ। ਹਾਂਜੀ, ਇੱਕ ਵੀਹ ਦੀ ਇਹ ਵੀ ਠੀਕ ਹੈ, ਦੋ ਲੱਖ ਤੇ ਚਾਲੀ ਹਜ਼ਾਰ ਦਾ ਜੋੜਾ।
ਹਾਂਜੀ ਹਾਂਜੀ ਹਾਂਜੀ
ਬਾਕੀ ਕੋਈ ਨਹੀਂ, ਜੇ ਕੋਈ ਵੀਰ ਜੋੜਾ ਇਕੱਠਾ ਲੈ ਲੇ ਉਹਦਾ ਮਾਨ ਤਾਨ ਹੋ ਜਾਊਗਾ।
ਹਾਂਜੀ, ਮਾਂ ਤਾਂ ਹੋ ਗਿਆ।
ਠੀਕ ਹੈ ਵੀਰ। ਤੇ ਮਨਜੋਤ ਵੀਰ, ਆਹ ਕਿੱਦਾਂ ਏ? ਸੂਈ ਆ?
ਆ ਵੀ ਸੂਈ ਜੋ, ਮਗਰ ਇਹਦੇ ਪੰਦਰਾਂ ਸੋਲਾਂ ਹਜ਼ਾਰ ਦਾ ਕੱਟਾ ਹੀ ਜੋ।
ਲਓ ਵੀਰ ਜੀ, ਸੂਈ ਜੇ। ਉਹ ਵੀ ਵਿਖਾਉਂਦੇ ਆ ਬਾਅਦ ਚ, ਪਹਿਲਾਂ ਖੋਲ ਲਈ ਰਾਜੂ ਵੀਰ ਵੀ ਤੋਰ ਕੇ। ਇਹ ਮਨਜੋਤ ਵੀਰ ਕੱਲ ਦੀ ਸੂਈ ਆ?
ਕੱਲ ਦੀ ਸੂਈ, ਇਹਦੀਆਂ ਦੋ ਚਵਾਈਆਂ ਹੋ ਗਈਆਂ।
ਕਿੰਨੀਆਂ ਚਵਾਈਆਂ ਹੋਈਆਂ ਇਹਦੀਆਂ ਤੇ ਕਿੰਨਾ ਕੁ ਬੋਲਾ ਹੋਊਗਾ ਜੀ?
ਬੋਲਾ ਨੌ ਦਸ ਕਿਲੋ ਹੋ ਗਈ।
ਲਓ ਵੀਰ ਜੀ, ਨੌ ਦਸ ਕਿਲੋ ਬੋਲਾ ਜੇ ਤੇ ਬਹੁਤ ਹੀ ਥਣ ਭਾਂਡੇ ਵਾਲੀ ਜੇ। ਤੇ ਅਜੇ ਟਾਈਮ ਵੀ ਸਵੇਰ ਦਾ ਸਾਢੇ ਅੱਠ ਨੌ ਦਾ ਹੀ ਜੇ, ਨੌ ਸਾਢੇ ਨੌ ਦਾ ਟਾਈਮ ਹੋ ਗਿਆ। ਤੇ ਬਾਕੀ ਬਹੁਤ ਹੀ ਸਾਫ਼ ਤੇ ਸੁਥਰੀ ਕੱਦ ਵਜਨ ਵਾਲੀ ਆ ਵੀ, ਤੇ ਵਲੈਤਨ ਗਾਵਾਂ ਵਾਂਗੂ ਹੀ ਬਣੀ ਪਈ ਆ ਥੱਲਿਓਂ, ਤੇ ਹੈ ਵੀ ਨੀਲੀ ਰਾਵੀ ਚ। ਥਣ ਤੇ ਵੇਖੋ ਐ ਜਦੋਂ ਗਿੜ ਗਿੜ ਤੇ ਲੱਗਾ, ਜਿਹਨੂੰ ਕਹਿੰਦੇ ਹੁੰਦੇ ਵੀ ਆਪ ਘੜ ਘੜ ਕੇ ਲਾਏ ਹੁੰਦੇ ਆ। ਤੇ ਬਾਕੀ ਕੱਦ ਵਜਨ ਵੀ ਚੰਗਾ ਜੀ।
ਤੇ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਮੁੱਲ ਇਹਦਾ ਕਰਦੇ ਆ ਪਚਾਨਵੇਂ ਹਜ਼ਾਰ।
ਅੱਛਾ, ਜਾਇਜ਼ ਕਿੰਨੇ ਦੀ ਹੋ ਜਣੀ? ਹਾਂ ਨਾ?
ਹਾਂ ਨਾ, ਛਿਆਸੀ ਹਜ਼ਾਰ ਦੀ ਦੇ ਦਾਂ।
ਨਹੀਂ ਮਨਜੋਤ ਵੀਰ, ਪਚਾਸੀ ਦੀ ਕਰ ਦਈਏ।
ਕੋਈ ਨਹੀਂ, ਦੇ ਦਾਂ।
ਚਲੋ ਬੱਚਾ ਵਿਖਾ ਹਾਂ, ਕਿਹੜਾ ਕਹਿੰਦੇ ਆ ਇਹ।
ਵੇਖੋ।
ਲਓ ਵੀਰ ਜੀ, ਮਾੜਾ ਜਿਹਾ ਠਾ ਭਲਾ।
ਹੈਗਾ ਵੀ
ਵੇਖੋ, ਪਿਓਰ ਨੀਲੀ ਰਾਵੀ ਦਾ ਠਾਇਓ ਮਾੜਾ ਜਿਹਾ।
ਗੁੱਜਰਾਂ ਹੈਗਾ ਹੈਗਾ ਨਾ, ਗੁੱਜਰਾਂ ਦੇ ਕੱਟੇ ਹੁੰਦੇ ਕਿੰਨੇ ਵੇਖੋ।
ਲਓ ਵੀਰ ਜੀ, ਵਾਕਿਆ ਕਲਿਆ ਬਿਲਕੁਲ ਗਿੱਲੇ ਨਾੜੂ ਤੇ ਜੀ। ਤੇ ਅੱਖ ਵੇਖੋ, ਬਹੁਤ ਹੀ ਮੋਟੀ ਅੱਖ ਆ, ਬਹੁਤ ਹੀ ਜਾਤ ਨਸਲ ਵਾਲਾ। ਬਾਕੀ ਮਨਜੋਤ ਵੀਰ ਇੱਧਰ ਆ, ਬਾਕੀ ਕੀ ਕਹਿਣਾ ਚਾਹੁੰਦਾ ਭੈਣ ਭਰਾਵਾਂ ਨੂੰ?
ਬਾ ਮੈਂ ਹਰ ਵੀਡੀਓ ਕਹਿੰਦਾ, ਸਵੇਰੇ ਤਸੱਲੀ ਕਰਕੇ ਖੜੋ, ਦੂਜਾ ਟਾਈਮ ਘਰ ਖੜੋ, ਤੇ ਜਿਹੜੇ ਵੀ ਇਹਨਾਂ ਡੰਗਰ ਲਿਆ ਪੂਰੇ ਪੈਸੇ ਪਾ ਦਿਆ ਕਰੋ, ਪਾ ਦਿਆ ਕਰੋ, ਤੇ ਘਰ ਡੰਗਰ ਜਾਣ ਦੀ ਗਰੰਟੀ ਸਾਡੀ ਹੈ।
ਹਾਂਜੀ ਹਾਂਜੀ, ਠੀਕ ਹੈ ਮੇਰਾ ਵੀਰ ਜੀ। ਠੀਕ ਹੈ ਮਨਜੋਤ ਵੀਰ। ਤੇ ਬਾਕੀ ਮਨਜੋਤ ਵੀਰ, ਹੜ੍ਹਾਂ ਦਾ ਕੀ ਹਿਸਾਬ ਕਿਤਾਬ ਆ?
ਹੜ ਬਾ ਸਾਡੀ ਪੈਲੀ ਡੁੱਬ ਗਈ ਜੀ।
ਅੱਛਾ, ਬਾਕੀ ਕੋਈ ਗੱਲ ਨਹੀਂ, ਇਹ ਤੇ ਮੀਂਹਾਂ ਦਾ ਹੀ ਪਾਣੀ ਆ, ਅਫਵਾਹਾਂ ਜ਼ਿਆਦੀਆਂ, ਬਾਕੀ ਕੋਈ ਗੱਲ ਨਹੀਂ ਹੈਗੀ ਮਨਜੋਤ ਵੀਰ।
ਹਾਂਜੀ, ਸੱਚੀ ਉਹਦਾ ਵਾਹਵਾ ਚੜੀ।
ਹਾਂ ਮੇਰੇ ਵੀਰ, ਕੋ ਬਹੁਤੀਆਂ ਅਫਵਾਹਾਂ ਆਈਆਂ, ਚਲੋ ਇਹ ਤੇ ਮੰਨ ਲਓ ਮੀਂਹਾਂ ਦਾ ਹੀ ਪਾਣੀ ਆ ਜ਼ਿਆਦਾ ਹੈ।
ਹਾਂਜੀ ਹਾਂਜੀ,
ਹਾਂ, ਬਾਕੀ ਕੋਈ ਗੱਲ ਨਹੀਂ ਆ। ਵੇਖੋ, ਅਸੀਂ ਬਿਲਕੁਲ ਦਰਿਆ ਦੇ ਦਰਿਆ ਦੇ ਉੱਤੇ ਬੈਠੇ ਆ, ਕੋਈ ਚੱਕਰ ਨਹੀਂ ਹੈਗਾ ਇਹੋ ਜਿਹਾ, ਠੀਕ ਹੈ ਨਾ?
ਪਰ ਡੇਅਰੀ ਵਾਲੇ ਡੁੱਬ ਗਏ ਪਿੰਡ। ਹਾਂਜੀ।
ਹਾਂ, ਤੇ ਬਾਕੀ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਪੂਰਾ ਵੇਖਿਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਮੇਰੇ ਵੀ ਜਰੂਰ ਕਰਿਓ। ਬਹੁਤ ਬਹੁਤ ਧੰਨਵਾਦ।